ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ 6 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। 6 ਦੀਆਂ 6 ਬਾਈ ਐ ਮੰਨ ਲਓ ਵੀ ਟੌਪ ਕੁਆਲਿਟੀ ਦੀਆਂ ਨੇ। ਤੁਹਾਨੂੰ ਇੱਕ ਦਿਖਾ ਦਿਆਂਗੇ ਆਪਾਂ ਜਰਸੀ ਦਾ ਬੱਚਾ 6 ਨੰਬਰ ਤੇ, ਤੇ 5 ਦਿਖਾ ਦਿਆਂਗੇ HF ਦੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੈ ਬਾਈ। ਤੇ ਅੱਜ 6 ਬੱਚੇ ਆ ਫਿਰ?
ਹਾਂਜੀ, 6 ਬੱਚੀਆਂ ਆਪਣੇ ਕੋਲ।
ਠੀਕ ਹੈ, ਇੱਕ ਜਰਸੀ ਦਾ ਨਗੀਨਾ ਦਿਖਾ ਦੇ।
ਹਾਂਜੀ, ਇੱਕ ਜਰਸੀ ਆ, ਬਾਕੀ HF।
ਠੀਕ ਹੈ, ਤੇ ਰੇਟ ਬਾਈ ਕੁਲਵਿੰਦਰ ਕਿਵੇਂ ਦੇ ਹੋਣਗੇ ਫਿਰ?
ਰੇਟ ਆਪਾਂ ਵੀਡੀਓ 'ਚ ਹੀ ਕਰਾਂਗੇ, ਰੇਟ ਜਮਾ ਜਾਇਜ਼ ਹੀ ਹੋਣਗੇ ਜੀ।
ਲੈਣ ਦੇਣੀ ਹੋਣਗੇ।
ਹਾਂਜੀ ਹਾਂਜੀ।
ਠੀਕ ਹੈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਕੁਲਵਿੰਦਰ ਸਿੰਘ ਆ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿੰਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ। ਮੋਬਾਈਲ ਨੰਬਰ ਹੈਗਾ 9781935553।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚਲੋ ਸਕਰੀਨ ਤੇ ਨੋਟ ਕਰ ਲਓ। ਬਾਈ ਕੁਲਵਿੰਦਰ, ਜਿਹੜੀ ਪਹਿਲੇ ਨੰਬਰ ਤੇ ਫੁੱਲ ਕੱਦ ਵਾਲਾ ਬੱਚਾ ਆਪਾਂ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਬੱਚਾ?
14 ਮਹੀਨੇ ਉਮਰ ਆ ਜੀ ਬੱਚੀ ਦੀ।
14 ਮਹੀਨੇ।
ਹਾਂਜੀ, ਦੰਦੋਂ ਖੀਰੀ ਆ।
ਦੰਦੋਂ ਸਾਰੀਆਂ ਖੀਰੀਆਂ ਮਿਲਣਗੀਆਂ?
ਹਾਂਜੀ, ਸਾਰੀਆਂ ਖੀਰੀਆਂ।
ਠੀਕ ਆ। ਤੇ ਕੁਲਵਿੰਦਰ ਬਾਈ, ਮੈਂ ਕਹਣਾ ਫੇਸ ਬੜਾ ਪਿਆਰਾ ਹੈ।
ਫੇਸ ਵੀ, ਹਾਈਟ ਲੈਂਥ ਬਹੁਤ ਆ ਬੱਚੀ ਦੀ।
ਹਾਈਟ ਲੈਂਥ। ਤੇ ਕੁਲਵਿੰਦਰ ਬਾਈ, ਟੀਕਾ ਲੈਣ ਦਾ ਕਾਬਲ ਆ ਜਮਾ?
ਹਾਂਜੀ ਹਾਂਜੀ, ਤਿਆਰ ਆ ਮੈਂ।
ਬਾਕੀ ਪ੍ਰਿੰਟ ਦੀ ਗੱਲ ਕਰੀਏ, ਸਨੱਖਪਣੇ ਦੀ ਗੱਲ ਕਰੀਏ, ਕੱਦ ਕਾਠ ਦੀ, ਲੈਗ ਸਕੋਰ ਦੀ, ਮੈਂ ਕਹਿਣਾ ਨਾ ਬੱਚੇ ਦਾ ਕੱਲਾ ਕੱਲਾ ਅੰਗ ਬੋਲਦਾ। ਤੇ ਦੰਦ ਬਾਈ ਕਹਿੰਦਾ ਆਪਾਂ ਪੱਟ ਕੇ ਦਿਖਾ ਦਿੰਨੇ ਆ ਬਾਈ। ਲੈ, ਮੈਂ ਕਹਿਣਾ ਜਮਾ ਓਰੀਜਨਲ ਬੱਚਾ ਆ ਗਿਆ ਖੀਰਾ, ਹਨਾ?
ਹਾਂਜੀ, ਕੱਚੀ ਖੀਰੀ।
ਸਹੀ ਗੱਲ ਆ, ਜਮਾ ਕੱਚੀ ਖੀਰੀ। ਤੇ ਬਾਈ ਜਿਸ ਹਿਸਾਬ ਨਾਲ ਹੁਣ ਇਹਦਾ ਕੱਦ ਕਾਠ ਆ ਬਾਈ, ਇਹਨੇ ਮੈਂ ਕਹਿਣਾ ਕੱਦ ਹੀ ਬੜਾ ਲੰਮਾ।
ਕੱਦ ਬਹੁਤ ਕਰਨਾ ਜੀ ਬੱਚੀ ਨੇ।
ਤੇ ਥਣ ਕਿਵੇਂ, ਚਾਰ ਮਿਲਣਗੇ?
ਥਣ ਚਾਰ ਹੀ, ਗੁਲਾਬੀ ਥਣ।
ਠੀਕ ਆ, ਥਣ ਆਪਾਂ ਦਿਖਾ ਦਿੰਨੇ ਆ ਬਾਈ। ਬਾਈ ਕਹਿੰਦਾ ਚਾਰ ਥਣ ਮਿਲਣਗੇ। ਬਾਈ ਮੈਂ ਕਹਿਣਾ ਕੁਲਵਿੰਦਰ, ਕੱਲਾ ਫੇਸ ਜਾਂ ਦੰਦੋਂ ਖੀਰੀ ਨਹੀਂ, ਥਣ ਵੀ ਓਨੇ ਚੰਗਾ ਆ ਗਿਆ ਨਾ।
ਥਣ ਗੁਲਾਬੀ ਥਣ, ਬਹੁਤ ਚੰਗੀ ਝੋਲੀ ਵਾਲੀ ਬੱਚੀ ਆ।
ਬਹੁਤ ਚੰਗਾ। ਬਾਕੀ ਨਾ ਆਪਾਂ ਦਿਖਾ ਦਈਏ ਵੀ ਕਈ ਵਾਰ ਵੀਰਾਂ ਨੂੰ ਹੁੰਦਾ ਨਾ ਵੀ ਪਸ਼ੂ ਢੂਹੀ ਜੀ ਚੱਕਦਾ, ਜਮਾ ਸਟ੍ਰੇਟ ਆ ਬਾਈ।
ਸਟ੍ਰੇਟ ਹੱਡੀ ਦੀ ਆ, ਬਿਲਕੁਲ ਸਿੱਧੀ ਸਿੱਧੀ ਪੂਰੀ ਫੁੱਲ ਆ ਜੀ।
ਸਟ੍ਰੇਟ ਹੱਡੀ ਦੀ, ਜਮਾ ਪੱਧਰ, ਰੰਗ ਰੂਪ, ਸੈਨਿਕ ਚਮਕ, ਮੈਂ ਕਹਿਣਾ ਵੀ ਕਿਆ ਬਾਤ ਹੀ ਆ ਬੱਚੇ ਦੀ।
ਦੇਖੋ।
ਤੇ ਬਾਈ ਕੁਲਵਿੰਦਰ, ਕਿਤੇ ਮੁੱਲ ਤਾਂ ਨਹੀਂ ਬਾਹਲਾ ਹੋਊਗਾ ਜੇ ਬੱਚਾ ਵੱਡਾ?
ਨਹੀਂ, ਮੁੱਲ ਆਪਾਂ ਜਾਇਜ਼ ਹੀ ਕਰਾਂਗੇ ਬਾਈ ਜੀ।
ਤੇ ਕੀ ਮੁੱਲ ਰਹੂ ਇਹਦਾ ਬਾਈ?
ਮੁੱਲ ਜੋੜੇ ਦੇ ਹੀ ਕਰ ਦਿੰਦੇ ਆਪਾਂ, ਜੇ ਕੋਈ ਜੋੜਾ ਲੈ ਲੂ।
ਠੀਕ ਆ, ਬਾਈ ਕਹਿੰਦਾ ਜੋੜੇ ਦੀ ਮੁੱਲ ਕਰ ਦਿਆਂਗੇ ਬਾਈ, ਬੱਚਾ ਨਾ ਪੂਰਾ ਸਮਾਂ ਪਲਿਆਗਾ। ਤੇ ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ, ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋੜ ਸੰਗ ਨਹੀਂ ਮਿਲਣੀ। ਤੇ ਕੁਲਵਿੰਦਰ ਬਾਈ, 2 ਨੰਬਰ ਤੇ ਕਾਲੇ ਰੰਗ ਦਾ ਬੱਚਾ ਆ ਗਿਆ।
ਹਾਂਜੀ ਹਾਂਜੀ।
ਇਹ HF ਦਾ ਨਗੀਨਾ ਆ ਗਿਆ ਹੈ।
ਹਾਂਜੀ, ਇਹ ਵੀ ਖੀਰ ਕੋਈ ਆ ਬੱਚੀ।
ਇਹ ਵੀ ਖੀਰੂ ਆ। ਇਹ ਤਾਂ ਬਾਈ ਮੈਂ ਕਹਿੰਦਾ ਟੀਕਾ ਲੈਣ ਦੇ ਕਾਬਲ ਆ, ਹਨਾ?
ਦੋਨੇ ਹੀ ਕਾਬਲ ਆ ਜੀ ਬੱਚੀਆਂ। ਠੀਕ ਆ ਨਾ।
ਲੈ ਝੋਲੀ ਝਾਲੀ ਚੈੱਕ ਕਰਵਾ ਦਿੰਦੇ ਆਪਾਂ ਤੁਹਾਨੂੰ।
ਕਿਆ ਬਾਤ ਬਾਈ, ਬਹੁਤ ਚੰਗਾ ਥਣ, ਪੂਰੀ ਵਿੱਥੀ ਦਾ ਥਣ, ਪਲੀ ਸਮੀ ਦੇਖੋ ਪਹਿਲਾਂ ਤਾਂ ਬਾਈ ਬੱਚਾ ਐ ਨਾ ਜਮਾ ਕਾਲਾ ਸਾਹ ਕਹਿ ਸਕਦਾ, ਪ੍ਰੋਪਰ ਕਾਲਾ ਆ ਗਿਆ ਕਿ ਨਹੀਂ?
ਹਾਂ। ਹਾਂਜੀ, ਜੈਡ ਬਲੈਕ।
ਬਾਕੀ ਬੋਦੀ ਦੇਖੋ ਯਾਰ ਕਿੱਡੀ ਆ ਕਰਮ ਵਾਲੀ ਦੇ ਸਿਰ ਚ, ਕਿਆ ਬਾਤ ਆ।
ਲਓ ਜੀ।
ਜਮਾ ਰਹਿ ਨਾਲ ਖੀਰੇ ਆ ਬਾਈ ਕਹਿੰਦਾ, ਜੇ ਖੀਰੇ ਕਹਾਂਗੇ ਤਾਂ ਖੀਰੇ ਹੋਣਗੇ ਬਾਈ।
ਹਾਂਜੀ, ਪੂਰੇ ਫੁੱਲ ਹਾਈਟ ਲੈਂਥ ਵਾਲੀਆਂ ਵੱਛੀਆਂ, ਇਹ ਨਹੀਂ ਗੱਲ ਹੈ ਛੋਟੀਆਂ ਹੋਣਗੀਆਂ, ਉਹ ਕੰਮ ਨਹੀਂ।
ਐ ਨਿੱਕੇ ਨਹੀਂ ਹਨਾ। ਲੈ ਹੁਣ ਤੁਸੀਂ ਨਾ ਬਾਈ ਖੜਨੀ ਖੁੜਨੀ ਬੱਚੇ ਦੀ ਚੈੱਕ ਕਰ ਸਕਦੇ ਹੋ, ਖੜਨੀ ਦੀ ਪਤਾ ਲੱਗ ਜਾਂਦਾ ਬੱਚੇ ਦੀ ਬਰੀਡ ਦਾ ਕਿ ਨਹੀਂ।
ਹਾਂਜੀ।
ਤੇ ਕੁਲਵਿੰਦਰ ਬਾਈ ਹੁਣ ਜੋੜੇ ਦਾ ਮੁੱਲ ਹੀ ਦੱਸ ਦੇ ਵੀ ਕੀ ਰਹਿਣਾ ਅੱਜ।
ਇਹ ਬਾਈ ਜੀ ਜੋੜੇ ਦਾ ਮੁੱਲ 50,000 ਰੁਪਈਆ, ਤੇ ਉਹਦੇ 'ਚ ਪਹੁੰਚ ਆਪਣੀ ਫ੍ਰੀ ਹੋਊਗੀ ਪੂਰੇ ਪੰਜਾਬ ਦੀ।
ਮਤਲਬ ਕਿ ਐਡੀਆਂ ਵੱਛੀ ਤੂੰ 25,000 ਦੀ ਇੱਕ ਦੇ ਰਿਹਾ ਟੋਟਲੀ?
ਹਾਂਜੀ ਹਾਂਜੀ। ਹਾਂ, ਉਹ ਜੋੜੇ 'ਚ ਆ।
ਚੱਕੋ ਬਾਈ। ਬਾਈ ਕਹਿੰਦਾ ਜੋੜੇ ਚ ਆ, ਮੈਂ ਕਹਿੰਦਾ ਮੈਨੂੰ ਤਾਂ ਐ ਸੀਗਾ ਕਿਤੇ ਕੱਲੀ ਦਾ ਮੁੱਲ ਤੂੰ 30 35 35 ਨਾ ਕਰ ਦੇ।
ਜੋੜਾ ਜੇ ਕੋਈ ਇਕੱਠਾ ਖਰੀਦਦਾ ਉਹਦਾ ਕੱਲੀ ਦਾ ਮੁੱਲ 35,000 ਹੀ ਆ। ਹਾਂਜੀ।
ਵੀ ਜੇ ਜੋੜੇ ਚ ਦੇਣੀ ਆ ਫੇਰ?
ਜੋੜਾ 50,000 ਚ ਪਹੁੰਚ ਕਰ ਦਿਆਂਗੇ ਬਸ।
ਚੱਕੋ ਬਾਈ। ਬਾਈ ਕਹਿੰਦਾ ਜੇ ਤਾਂ ਕਰਾਉਂਗੇ।
ਪੂਰੇ ਐ ਟੌਪ ਦੇ ਨਗੀਨੇ ਆ ਬੱਚੀਆਂ ਵੀ, ਪੂਰੇ ਸਮਾਂ ਆਪਣਾ ਪੂਰੇ ਫੁੱਲ ਕੱਦ ਦੇਖ ਲਓ ਵੱਛੀ ਦੇ।
ਸਹੀ ਗੱਲ ਆ ਬਾਈ, ਟੌਪ ਦੇ ਨਗੀਨੇ ਆ। ਹੁਣ ਜਿਵੇਂ ਬੱਚੇ ਦਾ ਕੱਦ ਆ ਨਾ ਬਾਈ ਕਹਿੰਦਾ ਭਾਵੇਂ ਹੁਣ ਮੁੱਲ 35 ਹੀ ਆ ਕਹਿੰਦਾ ਕਰਨ ਨੂੰ ਤਾਂ ਕੱਲੀ ਦਾ ਕਰਨਾ, ਪਰ ਜੇ ਜੋੜਾ ਲਓਗੇ ਤਾਂ ਤੁਹਾਨੂੰ 50,000 ਰੁਪਏ ਦਾ ਬਾਈ ਕਹਿੰਦਾ ਦੇ ਦਿਆਂਗੇ, ਤੇ ਡਿਲੀਵਰੀ ਜਿੱਥੋਂ ਦੀ ਮਰਜ਼ੀ ਕਰਾ ਲਿਓ, ਫ੍ਰੀ ਹੋ ਜੂ ਕਿ ਨਹੀਂ ਬਾਈ?
ਹਾਂਜੀ ਹਾਂਜੀ, ਡਿਲੀਵਰੀ ਕਰਦੇ।
ਸਹੀ ਗੱਲ ਆ ਬਾਈ,
ਕਿਉਂ ਬੱਚੇ ਪੂਰੇ ਸਮੇਂ ਪਲੇ ਵੇ, ਹਾਈਟ ਲੈਂਥ ਹੁਣ ਖੀਰੀਆਂ ਵਿੱਚ ਐਡੀ ਵੱਛੀ ਦੋਂਦੀ ਚੌਗੀ ਹੋ ਜਾਂਦੀ।
ਸਹੀ ਗੱਲ ਆ ਬਾਈ, ਬੱਚੇ ਦੀ ਕੁਆਲਿਟੀ ਆ ਨਾ।
ਤੇ ਹੁਣ ਵੇਖ ਲਓ ਵੀ ਕਿੱਡੇ ਕਿੱਡੇ ਕੱਦ ਆ,
ਬਾਕੀ ਥਾਣਾ ਪਿਆ ਇੰਚੀ ਇੰਚੀ ਦੇ ਕਰਮ ਵਾਲੀ।
5-5 ਫੁੱਟ ਕੱਦ ਆ ਵੱਛੀਆਂ ਦੇ।
ਤੇ ਕੁਲਵਿੰਦਰ ਬਾਈ 3 ਨੰਬਰ ਦੇ ਵਿੱਚ ਆ।
ਇਹ ਆਪਾਂ ਜੋੜਾ ਹੀ ਤੋਰ ਦਿੰਦੇ ਆ ਜੀ।
ਠੀਕ ਆ, ਜੋੜੇ ਬਾਈ ਕਹਿੰਦਾ ਤੋੜ ਕੇ ਦਿਖਾਉਣੇ ਆ ਆਪਾਂ ਤੁਹਾਨੂੰ, ਦਿਖਾਉਣੇ ਆ ਬਾਈ। ਪ੍ਰਿੰਟਡ ਬੱਚੇ ਆ, ਪੂਰੇ ਗੋਲ ਮਟੋਲ ਬੱਚੇ, ਲਿੱਸੇ ਨਹੀਂ ਲਾਵੇਂ ਨਹੀਂ, ਕੁਆਲਟੀਆਂ ਤੁਹਾਨੂੰ ਆਪਾਂ ਚੈੱਕ ਕਰਵਾਉਂਦੇ ਹੁਣੀ।
ਠੀਕ।
ਦੇਖੋ ਲੈ, ਦੇਖੋ ਫੇਸ ਬਾਈ ਦੋਵਾਂ ਦੇ।
ਕੁਆਲਟੀਆਂ ਪੂਰੀਆਂ ਫੁੱਲ ਆ ਜੀ ਬੱਚੇ।
ਬਾਈ ਕੁਲਵਿੰਦਰ ਐ ਲੱਗਦਾ ਵੀ ਦੋਵੇਂ ਨਾ ਜਿਵੇਂ ਭੈਣਾਂ ਹੀ ਹੁੰਦੀਆਂ ਹਨਾ, ਇੱਕੋ ਜਿਹੀਆਂ ਜਮਾ।
ਹਾਂਜੀ ਹਾਂਜੀ। ਪ੍ਰਿੰਟ ਪ੍ਰੁੰਟ ਇੱਕੋ ਜਿਹੀ ਆ।
ਇੱਕੋ ਜਿਹਾ ਪ੍ਰਿੰਟ, ਫੇਸ, ਰੰਗ ਰੂਪ।
ਥਣ ਦਿਖਾ ਦਿਓ, ਗੁਲਾਬੀ ਥਣ।
ਲੈ ਇਹਦੀ ਬੂਥ ਬਾਤ ਚੈੱਕ ਕਰੋ, ਫੇਸ ਚੈੱਕ ਕਰੋ। ਤੇ ਥਣ ਚਾਰ ਆ ਬਾਈ ਇਹਨਾਂ ਦੇ।
ਹਾਂਜੀ, ਚਾਰ ਚਾਰ ਹੀ ਮਿਲਣਗੇ ਥਣ, ਫੋੜ ਛਾਂਗ ਕਿਸੇ ਦੇ ਵੀ।
ਲੈ ਚੈੱਕ ਕਰਾ ਦੇ ਮਾੜਾ ਜਿਹਾ, ਥੋੜਾ ਜਿਹਾ ਬੱਚੇ ਨਾ ਬਾਈ ਡਰਦੇ ਜ਼ਰੂਰ ਆ। ਲੈ ਪੰਜਵੇਂ ਦਾ ਬਾਈ ਕਹਿੰਦਾ ਨਿਸ਼ਾਨ ਵੀ ਨਹੀਂ ਮਿਲਣਾ ਤੁਹਾਨੂੰ।
ਪੰਜਵੇਂ ਦਾ ਨਿਸ਼ਾਨ ਵੀ ਨਹੀਂ ਹੋਊਗਾ, ਆਹ ਦਿਖਾ ਦਿਓ ਇਹਦੇ। ਹਾਂਜੀ।
ਤੇ ਦੇਖੋ ਬਾਈ ਝੋਲਗਾ, ਥੋੜਾ ਜਿਹਾ ਨਾ ਡਰਦੇ ਆ ਬੱਚੇ, ਕੋਈ ਗੱਲ ਨਹੀਂ, ਉਧਰੋਂ ਦਿਖਾ ਦਿਓ।
ਥਣ ਚਾਰ ਹੀ ਹੋਣਗੇ ਜੀ।
ਥਣ ਬਾਈ ਕਹਿੰਦਾ ਚਾਰ ਹੀ ਹੋਣਗੇ ਬਾਈ, ਵਾਧੂ ਕੋਈ ਥਣ ਨਹੀਂ ਹੋਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਥੋੜਾ ਜਿਹਾ ਬਾਈ ਡਰਦੇ ਜ਼ਰੂਰ ਆ ਬੱਚੇ, ਹੋਰ ਕੋਈ ਦਿੱਕਤ ਨਹੀਂ। ਤੇ ਬਾਈ ਕੁਲਵਿੰਦਰ ਇਹਨਾਂ ਦਾ ਮੁੱਲ ਫਿਰ ਕੀ ਰਹੂ
ਇਹ ਮੁੱਲ ਬਾਈ ਜੀ ਜੋੜੇ ਦਾ 25,000 ਰੁਪਈਆ।
ਜੋੜੇ ਦਾ?
ਹਾਂਜੀ।
ਚੱਕੋ ਬਾਈ ਜੋੜੇ ਦਾ।
ਇਹਦੇ ਚ ਡਿਲੀਵਰੀ ਵਾਲਾ ਜਿੱਥੇ ਮਰਜ਼ੀ ਕਰਾ ਲੇ ਪੰਜਾਬ ਪੰਜਾਬ ਚ ਜੋੜਾ ਹੀ।
ਡਿਲੀਵਰੀ ਬਾਈ ਕਹਿੰਦਾ ਜਿੱਥੋਂ ਦੀ ਮਰਜ਼ੀ ਕਰਾ ਲਿਓ। ਜੋੜਾ ਕਿੰਨੇ ਦਾ ਕਹਿੰਦੇ ਸੀ ਬਾਈ?
25,000 ਚ ਜੀ।
25,000 ਦਾ।
ਹਾਂਜੀ, ਇਹਦੇ ਚ ਐਂ ਆ ਵੀ ਕੋਈ ਹੁਣ ਘਾਟ ਵਾਧ ਨਾ ਕਰੇ, ਬਸ ਡਿਲੀਵਰੀ ਕਰਨੀ ਆਪਾਂ ਬਸ ਇਹ 25,000 ਚ।
ਚੱਕੋ ਬਾਈ।
ਹਾਂਜੀ।
ਬਾਈ ਕਹਿੰਦਾ 25,000 ਚ ਜੋੜਾ ਦੇ ਦੇਂਗੇ, ਨਗੀਨੇ ਆ ਗਏ ਬੱਚੇ, ਟੌਪ ਕੁਆਲਿਟੀ।
ਪੂਰੇ ਟੌਪ ਦੇ ਬੱਚੇ ਆ, ਸਮੇਂ ਪਲੇ ਵੇ ਆ।
ਸਹੀ ਗੱਲ ਆ ਬਾਈ। ਲੈ ਚਲੋ ਬਾਈ ਕੁਲਵਿੰਦਰ ਇਹਨਾਂ।
ਉਮਰ ਇਹਨਾਂ ਦੀ ਤਕਰੀਬਨ 6-6 ਮਹੀਨੇ ਹੈਗੀ ਆ। ਹਾਂਜੀ, ਫੁੱਲ ਬਰੀਡ ਵਾਲੇ ਬੱਚੇ ਆ, ਚਮਕ ਦਮਕ ਪੂਰੀ ਫੁੱਲ,
ਬਾਕੀ ਐ ਹੁਣ ਜੇ ਗੱਲ ਕਰੀਏ ਬਾਈ ਝੋਲੀਆਂ ਦੀ ਜਾਂ ਲੈਗ ਸਕੋਰ ਵਗੈਰਾ, ਥਣ ਇੱਕ, ਸਹੀ ਗੱਲ ਆ, ਸਮੇਂ ਬੱਚੇ ਆ ਪੂਰੇ ਜਿੰਦ ਜਾਣ ਵਾਲੇ ਆ ਬਾਈ ਕਿ ਨਹੀਂ?
ਪੂਰੇ ਸਹੀ ਆ ਜੀ ਸਾਰੇ। ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਬਾਈ ਕੁਲਵਿੰਦਰ 5 ਤੇ 6 ਨੰਬਰ ਬੱਚਾ, ਜਰਸੀ ਦਾ ਬੱਚਾ ਆ ਗਿਆ ਨਾ?
ਹਾਂਜੀ। ਹਾਂਜੀ, ਅੱਗੇ ਜਰਸੀ ਆ ਗਈ।
ਕਿੰਨੀ ਕੁ ਉਮਰ ਦਾ ਆ ਗਿਆ ਬਾਈ ਇਹ?
ਇਹ ਹੈਗੀ ਆ ਬਈ 6 ਮਹੀਨੇ ਇਹਦੀ ਉਮਰ ਆ।
6 ਮਹੀਨੇ ਦਾ ਬੱਚਾ ਆ ਗਿਆ।
ਹਾਂਜੀ, ਜੋੜਾ ਹੀ ਇਹ ਤੋਰ ਦਿੰਦੇ ਆ।
ਜੋੜਾ ਹੀ ਬਾਈ ਕਹਿੰਦਾ ਆਪਾਂ ਇਹ ਤੋਰ ਦਿੰਦੇ ਬਾਈ।
ਇਹ ਉਹ ਵੱਛੀ ਦੀ 10 ਮਹੀਨੇ ਉਮਰ ਆ।
ਇਹਦੀ 10 ਮਹੀਨੇ ਆ।
HF ਦੀ, ਹਾਂਜੀ।
ਠੀਕ ਆ। ਤੇ ਬਾਈ ਜੋੜਾ ਨਾ ਐ ਲਾ ਲਓ ਵੀ ਬੱਚੇ ਦੋਵੇਂ ਇੱਕੋ ਜਿਹੇ ਟੌਪ ਕੁਆਲਿਟੀ ਦੇ ਬੱਚੇ ਆ। ਥੋੜਾ ਜਿਹਾ ਵੱਡਾ ਹੈਗਾ ਉਹ ਬੱਚਾ, ਥੋੜਾ ਜਿਹਾ ਛੋਟਾ। ਇਹਦੀ ਕੁਲਵਿੰਦਰ ਬਾਈ ਕਿੰਨੀ ਕੁ ਉਮਰ ਆ?
ਇਹ 10 ਕੁ ਮਹੀਨੇ ਆ ਜੀ।
ਤੇ ਝੋਲੀ ਮਾੜੀ ਚੈੱਕ ਕਰਵਾ ਦਈਏ।
ਝੋਲੀ ਗੁਲਾਬੀ ਥਣ, ਬਹੁਤ ਸੋਹਣੇ ਥਣ।
ਕਿਆ ਬਾਤ।
ਆ ਦੇਖੋ ਬੱਚੀ ਜਰਸੀ ਦਾ ਗੋਲ ਕੰਨ।
ਖੜਨੀ ਖੜਨੀ ਦੇਖੋ, ਅਸਲ ਜਰਸੀ ਦੀ ਪਹਿਚਾਣ ਨਾ ਖੜਨੀ ਤੋਂ ਹੀ ਆਉਂਦੀ ਆ ਵੀ ਬੱਚਾ ਚੀਜ਼ ਕੀ ਆ ਕਿ ਨਹੀਂ।
ਹਾਂਜੀ, ਬਿਲਕੁਲ ਜੀ।
ਫੁੱਲ ਵੱਡਾ ਬੱਚਾ ਬਣਨ ਵਾਲਾ ਗਾ, ਨਿੱਕਾ ਜਿਹਾ ਨਹੀਂ ਰਹਿਣਾ ਇਹਨੇ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਬਹੁਤ ਸੋਹਣਾ ਬੱਚਾ, ਫੇਸ, ਰੰਗ ਰੂਪ, ਕੁਆਲਿਟੀ ਦੇਖੋ।
ਥਣ ਥੁਣ ਚਾਰ ਹੀ ਆ ਜੀ, ਬਹੁਤ ਸੋਹਣੇ ਥਣ, ਝੋਲੀ ਵਿਖਾ ਦਿਓ।
ਤੇ ਨਿੱਕਾ ਜਿਹਾ ਮੂੰਹ ਆ ਗਿਆ ਜਮਾ ਹਨਾ।
ਹਾਂਜੀ ਹਾਂਜੀ।
ਤੇ ਕੁਲਵਿੰਦਰ ਬਾਈ ਮੁੱਲ ਇਹ ਜੋੜੇ ਦਾ ਫਿਰ ਕੀ ਰਹੂ?
ਇਹਦਾ ਵੀ 25,000 ਹੀ ਆ ਜੀ ਜੋੜੇ ਦਾ।
ਜੋੜੇ ਦੇ 25, 12.5 12,000 ਰੁਪਈਆ ਬਾਈ ਕਹਿੰਦਾ।
ਹਾਂਜੀ, 12.5 12। ਹਾਂਜੀ, ਜੋੜੇ ਦੀ ਪਹੁੰਚ ਕਰ ਦਿਆਂਗੇ ਆਪਾਂ। ਹਾਂਜੀ, ਜਮਾ ਖਿੱਚਵੇਂ ਰੇਟ ਹੀ ਹੋਣਗੇ ਜੀ।
ਚੱਕੋ ਬਾਈ, ਲੈ ਚਲੋ ਬਾਈ ਕੁਲਵਿੰਦਰ, ਇਹ ਥਣ ਆਪਾਂ ਅੰਦਰ ਦਿਖਾ ਦਿੰਦੇ ਹਾਂ। ਮੁੱਲ ਬਾਈ ਕਹਿੰਦਾ ਬਾਈ ਜਮਾ ਖਿੱਚ ਕੇ ਕਰਿਆ, ਬਾਅਦ ਘਾਟ ਵਾਲੇ ਮੁੱਲ ਨਹੀਂ ਕਰਦਾ ਹੁੰਦਾ ਬਾਈ, ਅੱਗੇ ਵੀ ਬਾਈ ਮੁੱਲ ਖਿੱਚ ਕੇ ਕਰਦਾ ਹੁੰਦਾ ਹਨਾ।
ਹਾਂਜੀ, ਮੁੱਲ ਜਮਾ ਜਾਇਜ਼ ਹੀ ਹੋਣਗੇ, ਗਲਤ ਮੁੱਲ ਨਹੀਂ ਕਰਦੇ, ਕੁਆਲਿਟੀ ਵਾਲੇ ਬੱਚੇ ਆ।
ਲੈ ਬਾਕੀ ਤੁਹਾਨੂੰ ਝੋਲੀ ਬਾਈ ਚਾਰ ਥਣ ਮਿਲਣਗੇ ਬਾਈ ਕਹਿੰਦਾ, ਫੂਟ ਸੰਗ ਤਾਂ ਤੁਹਾਨੂੰ ਮਿਲਣੀ ਨਹੀਂ ਦੇਖਣ ਨੂੰ।
ਹਾਂਜੀ,
ਤੇ ਬਾਈ ਕੁਲਵਿੰਦਰ ਜੇ ਕੋਈ ਇਕੱਠੇ ਹੀ ਲੈ ਜੇ?
ਇਕੱਠੀਆਂ ਲੈ ਲੂਗਾ ਤਾਂ ਫਿਰ ਉਹਦੇ ਚੋਂ ਰੇਟ ਚੋਂ ਕਰ ਦਿਆਂਗੇ ਮਾਣ ਤਾਣ, ਬਾਕੀ ਡਿਲੀਵਰੀ ਆਪਾਂ ਸਾਰਿਆਂ ਦੀ ਫ੍ਰੀ ਕਰ ਦਿਆਂਗੇ।
ਠੀਕ ਆ, ਡਿਲੀਵਰੀ ਬਾਈ ਕਹਿੰਦਾ ਸਾਰਿਆਂ ਦੀ ਫ੍ਰੀ ਆ ਬਾਈ, ਤੇ ਜੇ ਕੋਈ ਇਕੱਠੀਆਂ ਲੈਂਦਾ ਤੇ ਮਾਣ ਤਾਣ ਵੀ ਆਪਾਂ ਉਹੋ ਜਿਹਾ ਕਰ।
ਹਾਂ, ਚੀਜ਼ਾਂ ਪਰ ਬ੍ਰਾਂਡ ਨਿਊ ਆ ਜਮਾ ਐਨ ਪੂਰੀ ਫੁੱਲ ਕੁਆਲਿਟੀ ਵਾਲੇ ਬੱਚੇ ਆ ਸਾਰੇ।
ਸਹੀ ਗੱਲ ਆ, ਚੰਗੇ ਬੱਚੇ ਆ, ਕੁਆਲਿਟੀ ਵਾਲੇ ਬੱਚੇ ਆ ਬਾਈ।
ਹਾਂਜੀ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਬੱਚਾ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।